ਅੱਜ ਦੀ ਇਸ ਵੀਡੀਓ ਵਿੱਚ ਤੁਹਾਨੂੰ ਦੱਸਦੇ ਹਾਂ, ਜੇਕਰ ਆਪਣੀ ਗਰਦਨ ਦੇ ਉੱਪਰ ਮੈਲ ਜੰਮ ਜਾਵੇ ਜਾਂ ਗਿੱਟਿਆਂ ਤੇ, ਅਰਕ ਤੇ, ਕਿਤੇ ਵੀ ਆਪਣੇ ਮੈਲ ਜੰਮ ਕੇ ਕਾਲੇ ਜਿਹੇ ਹੋ ਜਾਂਦੇ ਨੇ, ਤੇ ਉਸ ਨੂੰ ਆਪਾਂ ਕਿਸ ਤਰ੍ਹਾਂ ਸਾਫ਼ ਕਰੀਏ। ਉਸ ਦੇ ਲਈ ਦੋਸਤੋ, ਤੁਸੀਂ ਇੱਕ ਲੈਣੀ ਛੋਟੀ ਜਿਹੀ ਕੌਲੀ ਤੇ ਇੱਕ ਪੁੜੀ ਲੈਣੀ ਹੈ ਸ਼ੈਂਪੂ ਦੀ। ਇੱਕ ਪੁੜੀ ਸ਼ੈਂਪੂ ਦੀ ਉਸ ਕੌਲੀ ਵਿੱਚ ਪਾ ਲੈਣੀ ਆ ਤੇ ਵਿੱਚ ਪਾਉਣਾ ਅੱਧਾ ਚਮਚ ਮਿੱਠਾ ਸੋਡਾ, ਖਾਣ ਵਾਲਾ ਸੋਡਾ ਜਿਸ ਨੂੰ ਆਪਾਂ ਕਹਿੰਦੇ ਆ, ਉਹ ਪਾ ਕੇ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ। ਉਸ ਤੋਂ ਬਾਅਦ ਤੁਸੀਂ ਲੈਣਾ ਅੱਧਾ ਨਿੰਬੂ, ਨਿੰਬੂ ਨੂੰ ਇਸ ਦੇ ਵਿੱਚ ਨਿਚੋੜ ਲੈਣਾ ਹੈ ਤੇ ਫਿਰ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ ਤਾਂ ਜੋ ਨਿੰਬੂ ਦਾ ਰਸ ਇਸ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਜਾਵੇ। ਉਸ ਤੋਂ ਬਾਅਦ ਦੋਸਤੋ, ਤੁਸੀਂ ਲੈਣੀ ਆ ਕੋਲਗੇਟ, ਅੱਧੇ ਚਮਚ ਦੇ ਕਰੀਬ ਲੈਣੀ ਆ ਕੋਲਗੇਟ ਤੇ ਇਸ ਨੂੰ ਵੀ ਚੰਗੀ ਤਰ੍ਹਾਂ ਵਿੱਚ ਕਰ ਲੈਣਾ ਮਿਕਸ ਤਾਂ ਜੋ ਇਹ ਚੰਗੀ ਤਰ੍ਹਾਂ ਘੁਲ ਜਾਵੇ, ਇੱਕਦਮ ਪੇਸਟ ਬਣ ਜਾਵੇ। ਉਸ ਤੋਂ ਬਾਅਦ ਤੁਸੀਂ ਦੋਸਤੋ ਇੱਕ ਲੈਣਾ ਆਲੂ, ਮੀਡੀਅਮ ਜਿਹੇ ਸਾਈਜ਼ ਦਾ ਆਲੂ ਲੈ ਲੈਣਾ ਤੇ ਉਸ ਨੂੰ ਕੱਦੂਕਸ਼ ਕਰ ਲੈਣਾ। ਇਸ ਦਾ ਆਪਾਂ ਨੂੰ ਜੂਸ ਚਾਹੀਦਾ। ਲਓ ਦੇਖੋ, ਇੱਥੇ ਮੈਂ ਇਸ ਨੂੰ ਕੱਦੂਕਸ਼ ਆਲੂ ਨੂੰ ਕਰ ਲਿਆ ਤੇ ਹੁਣ ਇਸ ਦਾ ਜੂਸ ਨਿਚੋੜ ਰਹੇ ਹਾਂ। ਜਿੰਨਾ ਵੀ ਇਸ ਦਾ ਜੂਸ ਨਿਕਲੇਗਾ, 2 ਚਮਚ 1.5 ਚਮਚ ਦੇ ਕਰੀਬ ਨਿਕਲ ਆਉਂਦਾ ਹੈ ਜੂਸ। ਇਸ ਜੂਸ ਨੂੰ ਵਿੱਚ ਪਾ ਕੇ ਫਿਰ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਇੱਕ ਵਧੀਆ ਪੇਸਟ ਬਣਾ ਲੈਣਾ ਹੈ ਤੇ ਜਿੱਥੇ ਵੀ ਤੁਹਾਡੇ ਮੈਲ ਜੰਮੀ ਆ, ਅਰਕ ਤੇ ਆ ਜਾਂ ਗਰਦਨ ਤੇ ਆ, ਉਸ ਜਗ੍ਹਾ ਦੇ ਉੱਪਰ ਲਗਾ ਲੈਣੀ। ਮੈਂ ਇੱਥੇ ਅਰਕ ਤੇ ਸਭ ਤੋਂ ਪਹਿਲਾਂ ਲਗਾਉਣ ਲੱਗੀ ਹਾਂ ਇਸ ਪੇਸਟ ਨੂੰ। ਦੇਖੋ, ਬਲੈਕ ਕਿੰਨੀ ਅਰਕ ਹੋਈ ਪਈ ਆ। ਬੱਚਿਆਂ ਦੇ ਤਾਂ ਅਕਸਰ ਹੀ ਐਵੇਂ ਬਲੈਕ ਹੋ ਜਾਂਦੀਆਂ ਨੇ। ਤੇ ਇਸ ਦੇ ਉੱਪਰ ਪੇਸਟ ਲਗਾ ਦੇਣਾ ਤੇ ਫਿਰ ਇਸ ਨੂੰ ਚੰਗੀ ਤਰ੍ਹਾਂ ਮਸਾਜ ਕਰ ਲੈਣੀ ਹੈ ਤਾਂ ਜੋ ਜਿਹੜੀ ਉੱਪਰ ਗੰਦਗੀ ਬਣ ਗਈ ਆ, ਮੈਲ ਬਣ ਗਈ ਆ, ਉਹ ਉਤਰ ਜਾਵੇ। ਫਿਰ ਉਸ ਤੋਂ ਬਾਅਦ ਕਿਸੇ ਸਾਫ਼ ਕੱਪੜੇ ਦੇ ਨਾਲ, ਕਾਟਨ ਦੇ ਨਾਲ ਜਾਂ ਟਿਸ਼ੂ ਪੇਪਰ ਨਾਲ ਇਸ ਨੂੰ ਸਾਫ਼ ਕਰ ਦੇਣਾ ਹੈ। ਹੁਣ ਤੁਹਾਨੂੰ ਇੱਥੇ ਗਿੱਟਾ ਵੀ ਬਲੈਕ ਹੋਇਆ, ਇਹ ਵੀ ਦੱਸ ਦਿਆਂ। ਇਸ ਦੇ ਉੱਪਰ ਵੀ ਲਗਾ ਕੇ ਉਸੇ ਤਰ੍ਹਾਂ ਬਸ ਮਸਾਜ ਕਰਨੀ ਆ ਤੇ ਫਿਰ ਕੱਪੜੇ ਦੇ ਨਾਲ ਸਾਫ਼ ਕਰ ਦੇਣਾ ਹੈ। ਜੇਕਰ ਡੇਲੀ ਇਸੇ ਤਰ੍ਹਾਂ ਪੇਸਟ ਲਾ ਕੇ ਸਾਫ਼ ਕੀਤਾ ਜਾਵੇ ਤਾਂ ਬਿਲਕੁਲ ਵੀ ਗਿੱਟੇ ਜਾਂ ਅਰਕਾਂ ਕਿਸੇ ਵੀ ਜਗ੍ਹਾ ਦੇ ਉੱਪਰ ਮੈਲ ਨਹੀਂ ਜੰਮੇਗੀ ਬੱਚਿਆਂ ਦੇ। ਹੁਣ ਇੱਥੇ ਗਰਦਨ ਵੀ ਦੇਖੋ ਕਿੰਨੀ ਕਾਲੀ ਹੋਈ ਪਈ ਆ। ਇਸ ਗਰਦਨ ਦੇ ਉੱਪਰ ਵੀ ਪੇਸਟ ਲਗਾ ਕੇ ਦਿਖਾਉਣੇ ਆ। ਇਸ ਤਰ੍ਹਾਂ ਪੇਸਟ ਲਗਾ ਕੇ ਬਸ ਹਲਕੇ ਜਿਹੇ ਹੱਥਾਂ ਨਾਲ ਮਸਾਜ ਕਰ ਦੇਣੀ ਆ ਤੇ ਫਿਰ ਉੱਪਰੋਂ ਕਾਟਨ ਦੇ ਕੱਪੜੇ ਨਾਲ ਜਾਂ ਟਿਸ਼ੂ ਪੇਪਰ ਨਾਲ, ਜੋ ਵੀ ਤੁਹਾਡੇ ਘਰ ਵਿੱਚ ਹੈ, ਉਸ ਦੇ ਨਾਲ ਸਾਫ਼ ਕਰ ਦੇਣੇ ਤੇ ਇਹ ਸਾਰੀ ਮੈਲ ਨਿਕਲ ਜਾਵੇਗੀ। ਜੇਕਰ ਜ਼ਿਆਦਾ ਮੈਲ ਜੰਮੀ ਆ ਤਾਂ 2-3 ਦਿਨ ਲਗਾਤਾਰ ਅਜਿਹਾ ਕਰੋ ਤਾਂ ਜੋ ਸਾਰੀ ਮੈਲ ਨਿਕਲ ਜਾਵੇ। ਦੋਸਤੋ, ਵੀਡੀਓ ਕਿਵੇਂ ਦੀ ਲੱਗੀ ਇਹ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ।